ਸ਼੍ਰੋਮਣੀ ਬਾਲ ਸਾਹਿਤ ਲੇਖਕ ਪੁਰਸਕਾਰ ਦੋ ਹਜ਼ਾਰ ਵੀਹ ਹੈ। ਤੁਸੀਂ ਸੋਚਦੇ ਹੋਵੋਗੇ ਸੁਖਮਨ ਸਿੰਘ ਕੀ ਕਹਿ ਰਿਹਾ ਹੈ ਅੱਜ? ਜੀ ਹਾਂ, ਮੈਂ ਤੁਹਾਨੂੰ ਸ਼੍ਰੋਮਣੀ ਪੁਰਸਕਾਰ ਬਾਰੇ ਅੱਜ ਜਾਣਕਾਰੀ ਦੇ ਰਿਹਾ ਕਿ ਇਹ ਸ਼੍ਰੋਮਣੀ ਪੁਰਸਕਾਰ ਜੋ ਪੰਜਾਬ ਦਾ ਸਭ ਤੋਂ ਵੱਡਾ ਪੁਰਸਕਾਰ ਹੈ, ਇਹ ਪੁਰਸਕਾਰ ਦੇਣ ਦੀ ਜੋ ਪੰਜਾਬ ਸਰਕਾਰ ਤੇ ਭਾਸ਼ਾ ਵਿਭਾਗ ਵੱਲੋਂ ਸਾਡੇ Nikkian Karumblan ਦੇ ਸੰਪਾਦਕ ਬਲਜਿੰਦਰ ਮਾਨ ਜੀ ਨੂੰ ਚੁਣਿਆ ਗਿਆ ਹੈ। ਇਹ ਮੈਨੂੰ ਅੱਜ ਤੁਹਾਡੇ ਨਾਲ ਖੁਸ਼ਖਬਰੀ ਦਿੰਦਿਆਂ ਹੋਏ ਬੜੀ ਖੁਸ਼ੀ ਹੋ ਰਹੀ ਹੈ ਤੇ ਮੈਨੂੰ ਜ- ਆਸ ਹੈ ਕਿ Nikkian Karumblan ਨਾਲ ਜੁੜੇ ਹੋਏ ਉਹਦੇ ਪ੍ਰੇਮੀ, ਉਹਦੇ ਬੱਚੇ, ਤੇ ਤੁਸੀਂ ਜਾਣਦੇ ਹੋ ਕਿ Nikkian Karumblan ਜੋ ਹੈ ਉਹ ਸਮੇਂ ਦੇ ਹਾਣ ਦੇ ਨਾਲ ਹਾਣੀ ਹੁੰਦੀ ਹੋਈ ਅੱਜ ਸਿਰਫ ਮੈਗਜ਼ੀਨ ਤੱਕ ਹੀ ਸੀਮਤ ਨਹੀਂ ਰਹੀ। ਉਹ Nikkian Karumblan ਅੱਜ ਤੁਹਾਨੂੰ ਫੇਸਬੁੱਕ, ਵੈਬਸਾਈਟ ਤੇ ਯੂਟਿਊਬ ਚੈਨਲ ਤੱਕ ਪਹੁੰਚ ਗਈ ਹੈ ਤੇ ਅਸੀਂ ਅੱਜ Nikkian Karumblan ਨੂੰ ਹਰ ਥਾਂ ਦੇਖਦੇ ਹਾਂ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜੋ ਬਲਜਿੰਦਰ ਮਾਨ ਜੀ ਹਨ, ਸਾਡੇ Nikkian Karumblan ਦੇ ਸੰਪਾਦਕ, ਉਹ ਪਿਛਲੇ ਤੇਤੀ ਸਾਲਾਂ ਤੋਂ ਬੱਚਿਆਂ ਦੇ ਲਈ ਜੋ ਕਾਰਜ ਕਰ ਰਹੇ ਹਨ ਤੇ ਪੱਚੀ ਸਾਲਾਂ ਤੋਂ ਮੈਗਜ਼ੀਨ ਰਾਹੀਂ, Nikkian Karumblan ਮੈਗਜ਼ੀਨ ਰਾਹੀਂ ਬੱਚਿਆਂ ਦੇ ਨਾਲ ਜੁੜੇ ਹੋਏ ਹਨ ਤੇ ਉਹਨਾਂ ਦੀ ਜੋ ਇਹ ਮਿਹਨਤ ਹੈ ਉਹਦਾ ਫਲ ਅੱਜ ਉਹਨਾਂ ਨੂੰ ਮਿਲਿਆ ਹੈ ਤੇ ਮੈਂ ਅੱਜ ਬਹੁਤ ਹੀ ਖੁਸ਼ ਹਾਂ ਤੇ ਮੈਂ ਆਸ ਕਰਦਾ ਕਿ ਤੁਸੀਂ ਮੇਰੇ ਨਾਲ ਇਹ ਖੁਸ਼ੀ ਮਨਾਓਗੇ। ਤੇ ਮੈਂ ਇੱਕ ਵਾਰ ਫੇਰ ਬਲਜਿੰਦਰ ਮਾਨ ਜੀ ਨੂੰ ਉਹਨਾਂ ਦੀ ਇਸ ਚੋਣ ਵਾਸਤੇ, ਇਸ ਪੁਰਸਕਾਰ ਬਾਰੇ ਵਧਾਈ ਦਿੰਦਾ ਹਾਂ। ਸੋ Nikkian Karumblan ਦੇ ਦੋਸਤੋ, ਦਰਸ਼ਕੋ, ਪ੍ਰੇਮੀਓ, ਇਸ ਖੁਸ਼ੀ ਦੇ ਭਾਗੀਦਾਰ ਤੁਸੀਂ ਵੀ ਹੋ। ਇਸ ਪੁਰਸਕਾਰ ਦੀ ਖੁਸ਼ੀ ਦੇ ਵਿੱਚ ਆਓ ਆਪਾਂ ਸਾਰੇ ਰਲ ਮਿਲ ਖੁਸ਼ੀਆਂ ਮਨਾਈਏ।